Good morning student, ਤੁਹਾਡੀ ਪੰਜਾਬੀ ਵਿਆਕਰਨ ਦੀ ਕਲਾਸ ਵਿੱਚ ਬਹੁਤ ਬਹੁਤ ਸਵਾਗਤ ਹੈ ਜੀ। ਮੈਂ ਤੁਹਾਡੀ ਆਪਣੀ ਨੇਹਾ ਗਰਗ। ਅੱਜ ਦਾ ਆਪਣਾ ਵਿਸ਼ਾ ਹੈ ਜੀ ਕਿਰਿਆ ਅਤੇ ਉਸ ਦੀਆਂ ਕਿਸਮਾਂ। ਹਾਂਜੀ, ਅੱਜ ਮੈਂ ਤੁਹਾਨੂੰ ਇੱਕ ਬਹੁਤ ਹੀ ਵਧੀਆ ਗੱਲ ਦੱਸਣ ਜਾ ਰਹੀ ਹਾਂ ਜੀ, ਜੋ ਬਹੁਤ ਇੰਪੋਰਟੈਂਟ ਹੈ। ਆਪਾਂ ਨੂੰ ਹਮੇਸ਼ਾ ਕਿਰਿਆਵਾਂ ਦੀਆਂ ਦੋ ਕਿਸਮਾਂ ਕਰਾਈ ਜਾਂਦੀਆਂ ਨੇ, ਇੱਕ ਤਾਂ ਹੁੰਦੀ ਜੀ ਅਕਰਮਕ ਤੇ ਦੂਜੀ ਸਕਰਮਕ। ਪਰ ਕਿਰਿਆ ਦੀ ਇੱਕ ਤੀਜੀ ਕਿਸਮ ਹੈ ਸਹਾਇਕ ਕਿਰਿਆ। ਪਰ ਲੇਕਿਨ ਹੋਰ ਵੀ ਤੁਹਾਨੂੰ ਗੱਲ ਦੱਸਾਂ, ਕਿਰਿਆ ਨੂੰ ਸਿਰਫ ਤਿੰਨ ਕਿਸਮਾਂ 'ਚ ਨਹੀਂ, ਇਹਦੇ ਅੱਗੇ ਵੀ ਤਿੰਨ ਪਾਰਟ ਹੋਰ ਨੇ ਜੀ। ਅੱਗੇ ਉਹਨਾਂ ਨੂੰ ਵੀ ਅਲੱਗ-ਅਲੱਗ ਭਾਗਾਂ ਵਿੱਚ ਵੰਡਿਆ ਗਿਆ। ਅੱਜ ਮੈਂ ਉਹਨਾਂ ਸਾਰੀਆਂ ਚੀਜ਼ਾਂ ਬਾਰੇ ਤੁਹਾਨੂੰ ਜਾਣਕਾਰੀ ਦੇਵਾਂਗੀ ਜੀ, ਕਿਰਿਆ ਨੂੰ ਹੋਰ ਤਿੰਨ ਪਾਰਟ ਕਿਹੜੇ ਭਾਗਾਂ ਵਿੱਚ ਅਲੱਗ-ਅਲੱਗ ਵੰਡਿਆ ਗਿਆ ਹੈ ਜੀ। ਕਿਰਿਆ, ਕਿਰਿਆ ਕੀ ਚੀਜ਼ ਹੈ ਜੀ? ਕਿਰਿਆ ਹੁੰਦੀ ਹੈ ਕੰਮ, ਮਤਲਬ ਵੀ ਕੰਮ ਕੀ ਹੈ। ਉਹ ਸ਼ਬਦ ਜਿਹੜਾ ਕਿਸੇ ਕੰਮ ਦਾ ਕਰਨਾ ਜਾਂ ਕੰਮ ਦਾ ਹੋਣਾ ਕਾਲ ਸਮੇਤ ਪ੍ਰਗਟ ਕਰੇ, ਉਸ ਨੂੰ ਕਿਰਿਆ ਕਿਹਾ ਜਾਂਦਾ ਹੈ। ਜਿਵੇਂ ਪੜ੍ਹਨਾ, ਲਿਖਣਾ, ਹੱਸਣਾ, ਰੋਣਾ, ਲੜਨਾ, ਖੇਡਣਾ ਆਦਿ ਕਿਰਿਆ। ਹਾਂਜੀ, ਮਤਲਬ ਕਾਲ ਸਮੇਤ ਪ੍ਰਗਟ, ਮਤਲਬ ਜਿਹੜੇ ਕੰਮ ਦਾ ਕਰਨਾ ਜਾਂ ਹੋਣ ਦਾ ਆਪਾਂ ਨੂੰ ਸਮੇਂ ਦੇ ਸਮੇਤ ਪ੍ਰਗਟ ਲੱਗੇ ਵੀ ਜਿਹੜਾ ਆਪਾਂ ਕੰਮ ਕੀਤਾ ਉਹ ਅੱਜ ਕੀਤਾ ਹੈ, ਕੱਲ੍ਹ ਕੀਤਾ ਹੈ ਜਾਂ ਸਵੇਰੇ ਕੀਤਾ ਹੈ, ਸ਼ਾਮ ਨੂੰ ਕੀਤਾ ਹੈ, ਠੀਕ ਹੈ, ਉਹ ਕੀ ਹੈ? ਕਿਰਿਆ ਕਹਿੰਦੇ ਨੇ। ਹਾਂਜੀ, ਜਿਵੇਂ ਇਸ ਵਿੱਚ ਦੱਸਿਆ ਗਿਆ ਜੀ, ਪਹਿਲਾਂ ਜੋ ਕੰਮ ਕਰਦਾ ਹੈ ਉਹ ਕਰਤਾ ਹੁੰਦਾ ਹੈ ਅਤੇ ਜਿਸ 'ਤੇ ਕਿਰਿਆ ਦਾ ਪ੍ਰਭਾਵ ਪੈਂਦਾ ਹੈ ਉਸ ਨੂੰ ਕਰਮ ਕਿਹਾ ਜਾਂਦਾ ਹੈ। ਮਤਲਬ ਜਿਹੜਾ ਤਾਂ ਕੰਮ ਕਰ ਰਿਹਾ ਉਹ ਕਰਤਾ ਹੈਗਾ, ਕੰਮ ਕਰਨ ਵਾਲਾ ਕਰਤਾ, ਤੇ ਜਿਸ 'ਤੇ ਪ੍ਰਭਾਵ ਪੈ ਰਿਹਾ, ਜਿਹੜਾ ਉਹਨੇ ਕੰਮ ਕੀਤਾ, ਜਿਸ 'ਤੇ ਉਹਦਾ ਪ੍ਰਭਾਵ ਪੈਂਦਾ, ਉਹ ਕੀ ਹੈ? ਕਰਮ ਹੁੰਦਾ ਹੈ। ਹਾਂਜੀ, ਕਿਰਿਆ ਕਰਮ ਕਰਕੇ ਕਿਰਿਆ ਤਿੰਨ ਪ੍ਰਕਾਰ ਦੀ ਹੁੰਦੀ ਹੈ ਜੀ। ਪਹਿਲੀ ਅਕਰਮਕ ਕਿਰਿਆ, ਦੂਜੀ ਸਕਰਮਕ ਕਿਰਿਆ, ਤੀਜੀ ਮੁੱਖ ਕਿਰਿਆ। ਪਹਿਲੀ ਕਿਰਿਆ ਕਿਹੜੀ ਹੈ ਜੀ? ਅਕਰਮਕ ਕਿਰਿਆ, ਜਿਸ ਵਿੱਚ ਕੇਵਲ ਕਰਤਾ ਹੁੰਦਾ, ਕਰਮ ਨਾ ਹੋਵੇ, ਉਸ ਨੂੰ ਅਕਰਮਕ ਕਿਰਿਆ ਕਿਹਾ ਜਾਂਦਾ। ਹਾਂਜੀ, ਅਕਰਮਕ ਕਿਰਿਆ ਵਿੱਚ ਕੇਵਲ ਕਰਤਾ ਹੁੰਦਾ, ਵੀ ਕੰਮ ਕਰਨ ਵਾਲਾ ਹੁੰਦਾ ਪਰ ਉਹਦਾ ਕਰਮ ਨਹੀਂ ਹੁੰਦਾ, ਉਸ ਨੂੰ ਅਕਰਮਕ ਕਿਰਿਆ ਕਿਹਾ ਜਾਂਦਾ। ਉਦਾਹਰਨ ਦੇ ਤੌਰ 'ਤੇ ਮੈਂ ਤੁਹਾਨੂੰ ਦੱਸ ਰਹੀ ਹਾਂ ਜੀ। ਫਸਟ ਉਦਾਹਰਨ ਹੈਗੇ ਜੀ, ਵਰਖਾ ਪੈ ਰਹੀ ਹੈ। ਸੈਕਿੰਡ, ਸੂਰਜ ਨਿਕਲ ਆਇਆ ਹੈ। ਥਰਡ, ਮੁੰਡਾ ਹੱਸਦਾ ਹੈ। ਫੋਰਥ, ਕੁੜੀ ਗਾਉਂਦੀ। ਉਪਰੋਕਤ ਵਾਕਾਂ ਵਿੱਚੋਂ ਵਰਖਾ, ਸੂਰਜ, ਮੁੰਡਾ, ਕੁੜੀ ਇਹ ਕੀ ਨੇ? ਸਾਰੇ ਕਰਤਾ ਨੇ। ਰਹੀ ਹੈ, ਨਿਕਲ ਆਇਆ ਹੈ, ਹੱਸਦਾ ਹੈ, ਗਾਉਂਦੀ ਹੈ, ਇਹ ਅਕਰਮਕ ਕਿਰਿਆ। ਸੈਕਿੰਡ ਆ ਗਈ ਸਕਰਮਕ ਕਿਰਿਆ। ਜਿਹੜੇ ਵਾਕ ਵਿੱਚ ਕਰਤਾ ਦਾ ਕਰਮ ਦੋਵੇਂ ਹੋਣ, ਉਸ ਨੂੰ ਸਕਰਮਕ ਕਿਰਿਆ ਕਹਿੰਦੇ ਨੇ। ਉਦਾਹਰਨ ਦੇ ਤੌਰ 'ਤੇ ਜਿਵੇਂ ਮੈਂ ਰੋਟੀ ਖਾ ਰਹੀ ਹਾਂ। ਸੈਕਿੰਡ ਆ ਗਈ ਜੀ, ਬੱਚਾ ਫੁੱਟਬਾਲ ਖੇਡਦਾ। ਉਪਰੋਕਤ ਵਾਕਾਂ ਵਿੱਚ ਮੈਂ ਅਤੇ ਬੱਚਾ ਕਰਤਾ ਹਨ, ਰੋਟੀ, ਫੁੱਟਬਾਲ ਕਰਮ ਹਨ, ਇਸ ਲਈ ਰਿਹਾ ਹੈ ਇਹ ਸਕਰਮਕ ਕਿਰਿਆਵਾਂ ਹਨ। ਥਰਡ ਆ ਗਈ ਜੀ ਮੁੱਖ ਕਿਰਿਆ। ਮੁੱਖ ਕਿਰਿਆ ਸਹਾਇਕ ਕਿਰਿਆ ਤੋਂ ਬਿਨਾਂ ਵੀ ਹੋ ਸਕਦੀ ਹੈ ਤੇ ਸਹਾਇਕ ਕਿਰਿਆ ਦੇ ਨਾਲ ਵੀ। ਜਿਵੇਂ ਮੈਂ ਸਭ ਕਿਤਾਬਾਂ ਰੱਖਦਾ ਹਾਂ, ਮੁੱਖ ਕਿਰਿਆ ਹੈ।
ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਜੀ ਵੀਡੀਓ ਸਟਾਰਟਿੰਗ ਦੇ ਵਿੱਚ ਵੀ ਕਿਰਿਆ ਨੂੰ ਸਿਰਫ ਇੱਕ ਭਾਗ 'ਚ ਨਹੀਂ, ਅੱਗੇ ਵੀ ਤਿੰਨ ਭਾਗਾਂ 'ਚ ਹੋਰ ਵੰਡਿਆ ਜਾਂਦਾ ਜੀ। ਉਹ ਹੈ ਜੀ, ਦੂਜੀ ਪ੍ਰਕਾਰ ਦੀ ਵੰਡ ਹੈਗੀ ਸੀ ਸਧਾਰਨ ਕਿਰਿਆ। ਤੇ ਸਧਾਰਨ ਕਿਰਿਆ ਦਾ ਪਹਿਲ, ਠੀਕ ਹੈ ਜੀ, ਫਸਟ ਪੁਆਇੰਟ ਹੈ ਸਧਾਰਨ ਕਿਰਿਆ, ਸੈਕਿੰਡ ਪੁਆਇੰਟ ਹੈ ਜੀ ਪ੍ਰੇਰਨਾ ਅਰਥਕ ਕਿਰਿਆ, ਤੀਜੀ ਹੈ ਜੀ ਦੋਹਰੀ ਪ੍ਰੇਰਨਾਤਮਕ ਕਿਰਿਆ। ਤੀਜੀ ਪ੍ਰਕਾਰ ਦੀ ਕਿਰਿਆ ਇਕਹਿਰੀ ਕਿਰਿਆ ਤੇ ਸੰਯੁਕਤ ਕਿਰਿਆ। ਚੌਥੀ ਪ੍ਰਕਾਰ ਦੀ ਕਿਰਿਆ ਦੀ ਵੰਡ ਮੂਲ ਕਿਰਿਆ ਤੇ ਸਹਾਇਕ ਕਿਰਿਆ ਜੀ। ਹਾਂਜੀ, ਹੁਣ ਆਪਾਂ ਦੂਜੀ ਪ੍ਰਕਾਰ ਦੀ ਕਿਰਿਆਵਾਂ ਦੀ ਵੰਡ ਬਾਰੇ ਪੜ੍ਹਾਂਗੇ ਜੀ, ਸਧਾਰਨ ਕਿਰਿਆ। ਅਸੀਂ ਪੜ੍ਹਿਆ ਹੈ ਕਿ ਵਾਕ ਵਿੱਚ ਕਿਰਿਆ ਤੋਂ ਕਰਤਾ ਦਾ ਪਤਾ ਲੱਗਦਾ ਹੈ। ਕਿਰਿਆ ਦੇ ਜਿਸ ਰੂਪ ਤੋਂ ਪਤਾ ਲੱਗੇ ਕਿ ਉਸ ਨੂੰ ਕਰਨ ਵਾਲਾ ਕਰਤਾ ਆਪ ਹੈ, ਉਸ ਕਿਰਿਆ ਨੂੰ ਸਧਾਰਨ ਕਿਰਿਆ ਕਿਹਾ ਜਾਂਦਾ ਹੈ। ਜਿਵੇਂ ਉਹ ਕਿਤਾਬ ਪੜ੍ਹਦਾ ਹੈ, ਮਤਲਬ ਇਹਦੇ ਵਿੱਚ ਇਹ ਦੱਸਿਆ ਕਿ ਵੀ ਜਿਹੜਾ ਕੰਮ ਕਰ ਰਿਹਾ ਹੈ ਉਹ ਕੀ ਹੁੰਦਾ, ਕਰਤਾ ਆਪ ਹੈ। ਜਿਸ ਦੇ ਹਾਂਜੀ, ਹੁਣ ਆਪਾਂ ਕਰਾਂਗੇ ਪ੍ਰੇਰਨਾਤਮਕ ਕਿਰਿਆ ਕੀ ਹੈ ਜੀ। ਕਿਰਿਆ ਦੇ ਜਿਸ ਰੂਪ ਤੋਂ ਇਹ ਪਤਾ ਲੱਗੇ ਕਿ ਉਸ ਨੂੰ ਕਰਨ ਵਾਲਾ ਕਰਤਾ ਆਪ ਨਹੀਂ ਸਗੋਂ ਕਿਸੇ ਹੋਰ ਤੋਂ ਕਰਵਾਈ ਜਾਂਦੀ ਹੈ, ਉਸ ਨੂੰ ਪ੍ਰੇਰਨਾਤਮਕ ਕਿਰਿਆ ਕਿਹਾ ਜਾਂਦਾ ਹੈ ਜੀ। ਜਿਵੇਂ ਪ੍ਰਸਿੱਧ ਗਾਇਕਾ ਸੁਰਿੰਦਰ ਕੌਰ ਦੇ ਪਤੀ ਉਸ ਤੋਂ ਰੋਜ਼ ਰਿਆਜ਼ ਕਰਵਾਉਂਦੇ ਨੇ। ਮਤਲਬ ਇਹਦੇ ਵਿੱਚ ਇਹ ਦੱਸਿਆ ਗਿਆ ਜੀ ਪ੍ਰੇਰਨਾਤਮਕ ਕਿਰਿਆ ਕਿਹੜੀ ਹੈ, ਵੀ ਜਿਸ ਵਿੱਚ ਕਰਤਾ ਆਪ ਕੰਮ ਨਹੀਂ ਕਰਦਾ, ਉਹ ਸਗੋਂ ਦੂਜੇ ਤੋਂ ਕੰਮ ਕਰਵਾਉਂਦਾ। ਠੀਕ ਹੈ, ਜਿਵੇਂ ਇਹਦੇ ਵਿੱਚ ਦੱਸਿਆ ਵੀ ਜਿਹੜਾ ਪ੍ਰਸਿੱਧ ਗਾਇਕ ਹੈ ਉਹ ਆਪ ਨਹੀਂ ਰਿਆਜ਼ ਕਰਦਾ, ਉਹ ਆਪਣੀ ਪਤਨੀ ਤੋਂ ਹਰ ਰੋਜ਼ ਰਿਆਜ਼ ਕਰਵਾਉਂਦਾ। ਤੀਜੀ ਹੈ ਜੀ ਦੋਹਰੀ ਪ੍ਰੇਰਨਾਤਮਕ ਕਿਰਿਆ। ਕਿਰਿਆ ਦੇ ਜਿਸ ਰੂਪ ਤੋਂ ਇਹ ਪਤਾ ਲੱਗੇ ਕਿ ਕਰਤਾ ਕਿਸੇ ਦੂਜੇ ਵਿਅਕਤੀ ਨੂੰ ਪ੍ਰੇਰਨਾ ਦੇ ਕੇ ਉਹ ਕਿਰਿਆ ਕਿਸੇ ਤੀਜੇ ਵਿਅਕਤੀ ਕੋਲ ਕਰਵਾਉਣ ਲਈ ਕਹਿੰਦਾ ਹੈ, ਉਸ ਕਿਰਿਆ ਨੂੰ ਦੋਹਰੀ ਪ੍ਰੇਰਨਾਤਮਕ ਕਿਰਿਆ ਕਹਿੰਦੇ। ਜਿਵੇਂ ਪਿਤਾ ਜੀ, ਮੈਂ ਇੰਨੇ ਚੰਗੇ ਨੰਬਰ ਨਾਲ ਨੌਵੀਂ ਜਮਾਤ ਪਾਸ ਕਰ ਲਈ ਹੈ, ਹੁਣ ਮੇਰੇ ਲਈ ਦਰਜੀ ਕੋਲ ਇੱਕ ਨਵੀਂ ਵਰਦੀ ਸਮਾ ਦਿਓ। ਵੀ ਇਹਦੇ ਵਿੱਚ ਜਿਹੜਾ ਕਰਤਾ ਹੈ ਆਪ ਨਹੀਂ, ਕਿਸੇ ਦੂਜੇ ਵਿਅਕਤੀ ਤੋਂ ਪ੍ਰੇਰਨਾ ਲੈ ਕੇ, ਵੀ ਦੂਜੇ ਵਿਅਕਤੀ ਤੋਂ ਵੀ ਸਿੱਖ ਕੇ ਕੁਛ ਉਹ ਤੀਜੇ ਵਿਅਕਤੀ ਤੋਂ ਕੰਮ ਕਰਵਾਉਂਦਾ ਹੈ। ਜਿਵੇਂ ਇਹਦੇ ਵਿੱਚ ਮੁੰਡੇ ਨੇ ਕੀ ਕੀਤਾ ਹੈਗਾ, ਆਪਦੇ ਵਧੀਆ ਨੰਬਰ ਲੈ ਲਏ, ਆਪਦੇ ਪਿਤਾ ਨੂੰ ਦੱਸ ਰਿਹਾ ਅਤੇ ਫਿਰ ਕੀ ਕਹਿੰਦਾ ਵੀ ਹੁਣ ਮੈਂ ਵਧੀਆ ਨੰਬਰ ਲੈ ਲਏ, ਹੁਣ ਮੈਨੂੰ ਕੀ ਹੈ ਜਿਹੜਾ ਦਰਜੀ ਹੈ ਤੇ ਦਰਜੀ ਕੀ ਹੋਇਆ, ਤੀਜਾ ਪਰਸਨ ਹੋ ਗਿਆ, ਵੀ ਉਹ ਤੋਂ ਇੱਕ ਨਵੀਂ ਵਰਦੀ ਸਮਾ ਦਿਓ। ਕਿਰਿਆ ਦੇ ਇਹਨਾਂ ਤਿੰਨਾਂ ਰੂਪਾਂ ਦੀ ਉਦਾਹਰਨਾਂ ਨੇ ਸਧਾਰਨ ਰੂਪ, ਪ੍ਰੇਰਨਾਤਮਕ ਤੇ ਦੋਹਰੀ ਪ੍ਰੇਰਨਾਤਮਕ। ਜਿਵੇਂ ਉਕਰਨਾ, ਉਕਰਾਉਣਾ, ਉਕਰਵਾਉਣਾ। ਲਿਖਣਾ, ਇੱਕ ਤਾਂ ਖੁਦ ਲਿਖਣਾ ਹੋ ਗਿਆ, ਲਿਖਾਉਣਾ ਕਿਸੇ ਤੋਂ ਲਿਖਾਉਣਾ, ਲਿਖਵਾਉਣਾ ਕਿਸੇ ਤੀਜੇ ਪਰਸਨ ਤੋਂ ਲਿਖਵਾਉਣਾ। ਪਕੜਨਾ, ਪਕੜਾਉਣਾ, ਪਕੜਵਾਉਣਾ। ਭਿੰਜਣਾ, ਭਿੰਜਾਉਣਾ, ਭਿੰਜਵਾਉਣਾ। ਪੜ੍ਹਨਾ, ਪੜ੍ਹਾਉਣਾ, ਪੜ੍ਹਵਾਉਣਾ। ਵਿਛਣਾ, ਵਿਛਾਉਣਾ, ਵਿਛਵਾਉਣਾ। ਤੀਜੀ ਪ੍ਰਕਾਰ ਦੀ ਵੰਡ ਆ ਗਈ ਜੀ, ਉਹਦਾ ਫਸਟ ਪੁਆਇੰਟ ਹੈ ਇਕਹਿਰੀ ਕਿਰਿਆ। ਜਿਸ ਵਾਕ ਵਿੱਚ ਕਿਰਿਆ ਇੱਕ ਹੀ ਸ਼ਬਦ ਹੈ, ਉਸ ਨੂੰ ਇਕਹਿਰੀ ਕਿਰਿਆ ਕਿਹਾ ਜਾਂਦਾ ਹੈ। ਜਿਵੇਂ ਤੂੰ ਕਿਤਾਬ ਪੜ੍ਹ, ਬਲਜੀਤ ਸੇਬ ਖਾ ਰਹਾ ਹੈ।
ਇਹਨਾਂ ਵਾਕਾਂ ਵਿੱਚ ਪੜ੍ਹ ਅਤੇ ਖਾ ਕਿਰਿਆਵਾਂ ਇੱਕ ਹੀ ਸ਼ਬਦ ਤੋਂ ਬਣੀਆਂ ਨੇ, ਇਸ ਲਈ ਇਹ ਇਕਹਿਰੀ ਕਿਰਿਆਵਾਂ ਨੇ। ਸੰਯੁਕਤ ਕਿਰਿਆਵਾਂ: ਜਦੋਂ ਕਿਸੇ ਕਿਰਿਆ ਦਾ ਰੂਪ ਇੱਕ ਤੋਂ ਵਧੇਰੇ ਕਿਰਿਆ ਸ਼ਬਦ ਦੇ ਸੰਯੋਗ ਨਾਲ ਬਣੇ, ਉਸ ਨੂੰ ਸੰਯੁਕਤ ਕਿਰਿਆ ਕਹਿੰਦੇ ਨੇ। ਉਦਾਹਰਨ ਦੇ ਤੌਰ ਤੇ, ਮੈਂ ਹਰ ਰੋਜ਼ ਖੇਡਾਂ ਕਰਾਂਗਾ। ਅੰਦਰ ਆਉਣ ਤੋਂ ਪਹਿਲਾਂ ਤੂੰ ਘੰਟੀ ਵਜਾ ਦਿਆ ਕਰ। ਇਹਨਾਂ ਦੋਵਾਂ ਕਿਰਿਆਵਾਂ ਵਿੱਚ ਇੱਕ ਤੋਂ ਵਧੇਰੇ ਸ਼ਬਦਾਂ ਨਾਲ ਬਣੀਆਂ ਹਨ, ਇਸ ਲਈ ਇਹ ਸੰਯੁਕਤ ਕਿਰਿਆਵਾਂ। ਚੌਥੀ ਪ੍ਰਕਾਰ ਦੀ ਵੰਡ ਦੇ ਵਿੱਚ ਆ ਜਾਂਦੇ ਮੂਲ ਤੇ ਸਹਾਇਕ ਕਿਰਿਆ। ਉਦਾਹਰਨਾਂ ਨੇ ਜਿਵੇਂ, ਮਾਤਾ ਜੀ ਮੰਜੇ ਉੱਤੇ ਬੈਠੇ ਹਨ। ਮਾਸਟਰ ਜੀ ਨੇ ਇਹ ਪਾਠ ਕੱਲ੍ਹ ਪੜ੍ਹਾਇਆ ਸੀ। ਤੀਜੀ ਆ ਗਈ ਜੀ, ਖਾਲੀ ਘੰਟੀ ਵਿੱਚ ਵਿਦਿਆਰਥੀ ਰੌਲਾ ਪਾਉਂਦੇ ਨੇ। ਇਹਨਾਂ ਵਾਕਾਂ ਵਿੱਚ ਲਕੀਰੇ ਦੋ ਦੋ ਸ਼ਬਦ ਅਜਿਹੇ ਹਨ ਜਿਨ੍ਹਾਂ ਨੂੰ ਅਸੀਂ ਕਿਰਿਆ ਕਹਿ ਸਕਦੇ ਹਾਂ। ਮੁੱਖ ਮੂਲ ਕਿਰਿਆ ਵਿਚਾਰਲਾ ਪਹਿਲਾ ਪਹਿਲਾ ਇੱਕ ਸ਼ਬਦ ਬੈਠਾ, ਪੜ੍ਹਿਆ, ਪੜ੍ਹਾਉਂਦਾ ਹੀ ਹੈ ਤੇ ਦੂਜਾ ਇੱਕ ਇੱਕ ਸ਼ਬਦ ਹਨ, ਸੀ, ਸਨ ਸਹਾਇਕ ਕਿਰਿਆ ਹਨ। ਕੰਮ ਦੇ ਹੋਣ ਜਾਂ ਕਰਨ ਦਾ ਬੋਧ ਇੱਕ ਹੀ ਸ਼ਬਦ ਤੋਂ ਹੋ ਸਕੇ, ਜਿਵੇਂ ਇਹ ਮੇਰੀ ਭੈਣ ਹੈ, ਕੁਲਵਿੰਦਰ ਨੇ ਕਿਤਾਬ ਪੜ੍ਹੀ। ਇਹ ਬੋਧ ਦੋ ਜਾਂ ਤਿੰਨ ਸ਼ਬਦਾਂ ਤੋਂ ਵੀ ਹੋ ਸਕਦਾ ਹੈ, ਜਿਵੇਂ ਸਕੂਲ ਲੱਗ ਗਿਆ, ਮੀਂਹ ਪੈਂਦਾ ਹੈ, ਮੁੱਖ ਅਧਿਆਪਕ ਜੀ ਆ ਗਏ, ਬਲਵਿੰਦਰ 10ਵੀਂ ਸ਼੍ਰੇਣੀ ਵਿੱਚ ਪੜ੍ਹਦਾ ਹੈ। ਇਹਦੇ ਵਿੱਚ ਲੱਗ ਗਿਆ ਦੋ ਸ਼ਬਦ ਨੇ, ਪੈਂਦਾ ਹੈ ਦੋ ਸ਼ਬਦ ਨੇ, ਆ ਗਿਆ ਤਿੰਨ ਸ਼ਬਦ, ਪੜ੍ਹਾਉਂਦਾ ਹੈ ਤਿੰਨ ਸ਼ਬਦ।